ਆਪ ਸਭ ਨੂੰ ਪਤਾ ਹੈ ਕਿ ਖਨੌਰੀ ਬਾਰਡਰ ਤੇ shambhuborder ਤੇ ਕਿਸਾਨਾਂ ਵੱਲੋਂ ਆਪਣੇ ਹੱਕਾਂ ਦੇ ਲਈ ਧਰਨੇ ਲਾਏ ਗਏ ਹਨ। ਪਹਿਲੇ 2 ਦਿਨ ਤਾਂ ਪੁਲਿਸ ਵਾਲਿਆਂ ਵੱਲੋਂ ਕਿਸਾਨਾਂ ਅਤੇ ਨੌਜਵਾਨਾਂ 'ਤੇ ਬਹੁਤ ਜ਼ਿਆਦਾ ਅੱਥਰੂ ਗੋਲੇ ਸਿੱਟੇ ਗਏ, ਜਿਸ ਨਾਲ ਕੁਝ ਨੌਜਵਾਨ ਜ਼ਖਮੀ ਹੋਏ ਅਤੇ ਕੁਝ ਬਜ਼ੁਰਗ ਵੀ ਜ਼ਖਮੀ ਹੋ ਜਾਂਦੇ ਹਨ। ਪਰ ਹੁਣ ਸ਼ਾਂਤੀ ਆ, ਕਿਉਂਕਿ ਹੁਣ ਪੁਲਿਸ ਵਾਲੇ ਕਹਿ ਰਹੇ ਨੇ ਕਿ ਸਾਡੇ ਕੋਲੇ ਅੱਥਰੂ ਗੈਸ ਦੇ ਗੋਲੇ ਮੁੱਕ ਗਏ, ਤੁਸੀਂ ਸ਼ਾਂਤੀ ਰੱਖੋ। ਪਰ ਆਪਣੇ ਨੌਜਵਾਨ ਕਿੱਥੇ ਟਲਦੇ ਆ। ਕੁਝ ਨੌਜਵਾਨ ਇੱਕ ਮੁੰਡੇ ਦੇ ਸਿਹਰਾ ਬੰਨ੍ਹ ਕੇ ਪੁਲਿਸ ਵਾਲਿਆਂ ਦੇ ਸਾਹਮਣੇ ਹੋ ਕੇ ਖੜ੍ਹੇ ਹੋ ਜਾਂਦੇ ਹਨ ਅਤੇ ਭੰਗੜਾ ਪਾਉਣ ਲੱਗ ਜਾਂਦੇ ਹਨ ਅਤੇ ਇੱਕ ਨੌਜਵਾਨ ਹੱਥ ਵਿੱਚ ਸੰਤਰਾ ਫੜ ਕੇ ਕਹਿ ਰਿਹਾ, ਆ ਜਾਓ ਖਾ ਲਓ, ਅਤੇ ਦੂਜਾ ਨੌਜਵਾਨ ਕਹਿ ਰਿਹਾ ਹੈ ਕਿ ਆ ਜਾਓ ਚਾਹ ਪੀ ਲਓ, ਤੁਹਾਡੇ ਲਈ ਚਾਹ ਬਣਾਈ ਹੈ। ਇੰਨੀਆਂ ਕੁ ਟਿੱਚਰਾਂ ਤਾਂ ਬਣਦੀਆਂ ਹਨ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।